ਦੇਰ ਰਾਤ ਤਸਵੀਰਾਂ ਲੈ ਕੇ ਸਾਂਝੀਆਂ ਹੋਈਆਂ।
ਕੀ ਗੱਲ ਕੀ ਭਾਜੀ?
ਤੁਹਾਨੂੰ ਦੱਸ ਦਿਓ ਉਜਾਲਾ ਨਗਰ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ, ਪੂਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਕਮਰੇ ਦੇ ਅੰਦਰ ਬੈਠਾ ਹੋਇਆ ਸੀਗਾ ਮੈਂ। ਹਾਂਜੀ, ਕੀ ਨਾਮ ਸਰ? ਸਹਿਜ ਭਾਜੀ।
ਬਸ ਇਹ ਜੀ, ਕੀ ਹੋਇਆ ਕੀ ਹੈ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇੱਕ ਗਲੀ ਚੋਂ ਲੰਘਦੇ ਹੋਏ ਕੁੱਲੜ ਪੀਜ਼ਾ ਬੋਲ ਕੇ ਗੰਦੀ ਟੋਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ ਨਾਲ।
ਅੱਛਾ ਜੀ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਹਾਂਜੀ, ਆ ਐਕਟਿਵਾ ਤੇ ਇੱਕ ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ ਬਸ।
ਨਹੀਂ, ਕੀ ਗੱਲ ਕੀ ਹੋਈ ਤੁਹਾਡੀ? ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ, ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ।
ਅੱਛਾ, ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਪਹਿਲਾਂ ਕਾਫੀ ਦੇਰ ਤੋਂ?
ਹਾਂਜੀ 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 ਹਾਂਜੀ
ਨਹੀਂ, ਕੁੱਟਮਾਰ ਕਿਹਨੇ ਕੀਤੀ ਤੁਹਾਡੇ ਨਾਲ?
ਭਾਜੀ, ਉਹੀ ਮੁੰਡਾ ਹੱਥੀ ਵੱਖੀ ਪਿਆ ਸੀਗਾ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ ਜੀ।
ਤੇ ਆਹ ਜਿਹੜੇ ਲੜਕੇ ਕੌਣ ਹੈ ਜੀ ਜਿਹੜਾ ਤੁਹਾਡੇ ਨਾਲ ਬਹਿਸ ਕਰ ਰਹੇ ਸੀਗੇ?
ਭਾਜੀ, ਮੈਂ ਨਹੀਂ ਜਾਣਦਾ ਜੀ।
ਭਾਜੀ, ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦਿਆਂ ਦਾ?
ਭਾਜੀ, ਮੈਂ ਮੈਨੂੰ ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਰਹਿਣ ਵਾਲੇ ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ, ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਲੋ ਮੇਰਾ
ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਛੱਡ ਦੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣਾ ਆਏ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ ਫਾਇਦਾ ਹੀ ਨਹੀਂ ਹੈਗਾ ਭਾਜੀ।
ਨਹੀਂ, ਝਗੜਾ ਭਾਈ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ, ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਾਣੇ ਬਾਈਟਾਂ ਲੈ ਕੇ ਕੱਲ ਨੂੰ ਕੀ ਬੰਨਾ ਕੀ ਹੈ ਨਿਊਜ਼ ਦੇ
ਨਹੀਂ ਨਹੀਂ ਭਾਜੀ, ਇੱਕ ਚੀਜ਼ ਦੱਸੋ,
ਭਾਜੀ, ਮਹੱਲੇ ਦੇ
ਵਿੱਚ?
ਇੱਕ ਮੁਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਵਿੱਚ ਲੜਾਈ ਹੋ ਰਹੀ ਹੈ, ਸਾਨੂੰ ਇਨਫੋਰਮੇਸ਼ਨ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ ਹੈ?
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ
ਭਾਜੀ, ਮਜ਼ਾਕ ਹੀ ਬੰਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ ਸਾਰਿਆਂ ਨੇ ਰਲ ਕੇ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਲਏ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ ਕੋਈ ਉਦਾਂ?
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ,
ਬਿਲਕੁਲ, ਅਸੀਂ ਤਸਵੀਰਾਂ ਦਿਖਾ ਰਹੇ ਹਾਂ ਦੇਰ ਰਾਤ।
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਜਲੰਧਰ ਦੇ ਉਜਾਲਾ ਨਗਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਹੜੇ ਸਹਿਜ ਅਰੋੜਾ ਉਹਨਾਂ ਤੇ ਹਮਲਾ ਹੋਇਆ ਵਾ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ ਉਜਾਲਾ ਨਗਰ ਦੀਆਂ, ਜਿੱਥੇ ਤੁਸੀਂ ਜਾਣਦੇ ਹੀ ਹੋ ਜਿਹੜਾ ਕੁੱਲੜ ਪੀਜ਼ਾ ਇਹਨਾਂ ਦਾ ਜਿਹੜਾ
ਜਿਹੜੇ ਮੁੰਡੇ ਗਏ ਆ
ਰੈਸਟੋਰੈਂਟ ਹੈ। ਤੁਹਾਨੂੰ ਦੱਸ ਦਈਏ ਕਿ ਕੁੱਲੜ ਪੀਜ਼ਾ ਦਾ ਨਾਮ ਜਿਹੜੇ ਮਸ਼ਹੂਰ ਨੇ ਸਹਿਜ ਅਰੋੜਾ।
ਉਜਾਲਾ ਨਗਰ
ਸੋ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਤਿੰਨ ਮੁੰਡਿਆਂ ਵੱਲੋਂ ਜਿਹੜਾ ਕਿ ਗੰਦੀ ਟੋਂਚ ਮਾਰੀ ਗਈ ਹੈ।
ਸਹਿਜ ਅਰੋੜਾ ਉਹ ਕਹਿ ਰਹੇ ਕਿ ਜਿਹੜਾ ਸਾਡੇ ਤੇ ਹਮਲਾ ਹੋਇਆ ਮੌਕੇ ਤੇ।
ਸੋ ਉਜਾਲਾ ਨਗਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਹੱਥੋਂ ਭਾਈ ਦੀ ਵੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ ਉਹਨਾਂ ਦੇ ਵੱਲੋਂ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਾਡਾ ਚੈਨਲ ਕਿਸੇ ਵੀ ਤਰ੍ਹਾਂ ਦੀ ਪੁਸ਼ਟੀ ਨਹੀਂ ਕਰਦਾ।
ਬਾਈ, ਤੁਹਾਨੂੰ ਪਤਾ ਹੈ ਮੇਰੀ ਮਾਤਾ ਦੇ ਚਪੇੜ ਵੱਜੀ ਹੈ, ਮੇਰੀ ਭੈਣ ਦੇ ਚਪੇੜ ਮਾਰੀ, ਤੁਸੀਂ
ਕਿੰਨੇ ਕਿੰਨੇ ਮਾਰੀ?
ਉਹੀ ਮੁੰਡਾ ਸੀਗਾ ਤੇ ਤਿੰਨਾਂ ਦੇ ਨਾਲ ਉਹ ਚਪੇੜਾਂ ਵੱਜੀਆਂ ਹੱਥੀ ਵੱਖੀ ਜਦੋਂ ਪੈ ਰਿਹਾ ਵਾ।
ਨਹੀਂ, ਮੇਰੇ ਤੁਹਾਡੇ ਨਾਲ ਹੋ ਸਕਦਾ, ਉਹ ਮਾਤਾ ਜੀ ਉਤਾ ਜੀ ਨਾਲ ਨਹੀਂ ਹੋ ਸਕਦਾ।
ਭਾਜੀ ਭਾਜੀ ਤੁਸੀਂ ਦੇਖੋ
ਜਿੱਥੇ ਤੱਕ ਆਪਾਂ ਉਸ ਬੱਚੇ ਨੂੰ ਜਾਣਦੇ ਹਾਂ, ਤੁਹਾਡੇ ਨਾਲ ਜ਼ਰੂਰ ਸੰਬੰਧ ਹੋ ਸਕਦਾ, ਪਰ ਮਾਂ ਨਾਲ ਨਹੀਂ।
ਭਾਜੀ, ਸਰ ਸਾਰੇ ਜਾਣੇ ਉੱਥੇ ਲੱਗੇ ਸੀਗੇ ਉਸ ਟਾਈਮ ਜਦੋਂ ਗੌਰਵ ਭਾਜੀ ਕੋਲ ਖੜੇ ਸੀਗੇ।
ਉਹ ਬੱਚਾ ਸਾਡੇ ਮਹੱਲੇ ਵਾਲੇ ਵੀ ਸਾਡੇ ਕੈਮਰੇ ਹੈਗੇ, ਤੁਸੀਂ ਉਹਨਾਂ ਦੇਖ ਲਿਓ ਜੇ।
ਗੌਰਵ ਭਾਜੀ
ਪੇੜ ਮਰਜੀ ਤੇ ਮਾਰੇ ਮਾਰੀ ਗਏ ਨੇ।
ਯਾਰ, ਮੈਂ ਭਾਜੀ ਖੜਾ ਖੁਦ ਜਾਣ ਕੇ ਕਰਦਾ ਯਾਰ।
ਨਿੱਕਾ ਜਿਹਾ ਬੱਚਾ ਉੱਨੀ ਸਾਲ ਦਾ, ਜਿਹਦੇ ਤੇ ਕਿਰਪਾਨ ਕੱਢ ਕੇ
ਦੇਰ ਰਾਤ ਜਲੰਧਰ ਦੇ ਉਜਾਲਾ ਨਗਰ ਦੇ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
ਮੈਂ ਥੋੜੀ ਜਦੋਂ ਉਹ ਬੰਦਾ ਹੈ ਹੀ ਨਹੀਂ ਇੱਥੇ, ਉਹ ਤਾਂ ਚਲਾ ਗਿਆ ਸੀ ਉਦੋਂ, ਇਹ ਤਾਂ ਨਜਾਇਜ਼ ਗੱਲ ਆ ਕਿਸੇ ਦੀ।
ਨਹੀਂ ਫਿਰ ਨਹੀਂ ਨਹੀਂ।
ਭਾਜੀ, ਤੁਸੀਂ ਦੱਸੋ, ਤੁਹਾਡੀ ਮਾਂ ਦੇ ਚਪੇੜ ਮਾਰੇ, ਤੁਸੀਂ ਕੀ ਕਰੋਗੇ? ਮੈਂ ਅਗਲੀ ਗੱਲ ਜਾਣ ਕੇ ਤੁਸੀਂ ਮੀਡੀਆ ਤੇ ਦਿਖਾਉਂਦੇ ਪਏ ਹੋ, ਮੇਰਾ ਫਰਜ਼ ਹੈ ਜਾਣ ਕੇ ਦਿਖਾਉਂਦੇ, ਇਹ ਗੱਲ ਚੰਗੀ ਕਿਸ ਕਿਸੇ ਨੇ ਕਿੰਨੇ
ਕੀਤੀ ਆ ਕਦੀ ਤੁਹਾਡੀ ਵੀ ਕੁੱਟਮਾਰ ਹੁੰਦੀ ਹੋ ਆਪਸ ਚ, ਘਰ ਦੇ ਨਾਲ ਕਲੇਸ਼ ਹੋ ਜਾਂਦਾ ਉਹ ਆਂਢੀ ਗੁਆਂਢੀ ਤੇ ਕੀਤਾ ਕਦੀ ਲਾਈਵ?
ਚਲੋ ਉਹ ਇਹ ਨਿਬੇੜੋ ਪਹਿਲਾਂ ਮਸਲਾ।
ਕੀਤਾ ਲਾਈਵ ਕਦੀ ਅੱਜ ਤੱਕ? ਨਹੀਂ ਕੀਤਾ ਕਦੀ ਲਾਈਵ? ਨਹੀਂ ਕੀਤਾ। ਮੈਂ ਤੈਨੂੰ ਪਤਾ ਲਾਈਵ ਕੀਤਾ ਆਪਣੇ ਆਪਣਾ ਕਦੀ ਕੀਤਾ ਕੋਈ ਚਿੱਟਾ ਲਾਈਵ ਕਿਸੇ ਨਾਲ ਜ਼ਿੰਦਗੀ 'ਚ?
ਉਹ ਚਲੋ ਭਾਈ, ਤੁਸੀਂ ਆਪਣਾ ਦੱਸ ਦਿਓ।
ਉਹ ਹੁਣ ਨਹੀਂ ਦੇਖੀਦਾ ਕੀ ਆ।
ਨਹੀਂ ਨਹੀਂ, ਮੇਰੀ ਗੱਲ ਨਹੀਂ ਸਮਝੇ। ਹੁਣ ਜੇ ਉਹਨਾਂ ਨਾਲ ਹੋਈ ਇਹ ਘਟਨਾ, ਉਹਦੇ ਆਪ ਬੋਲ ਰਹੇ ਆ, ਉਹਦੇ ਆਪ ਦੱਸ ਰਹੇ ਭਾਜੀ।
ਤੁਸੀਂ ਤੇ ਫਿਰ ਸਵਾਦ ਲੈਣਾ ਹੀ ਨੇ ਸਾਰੇ ਜਾਣੇ ਮਿੰਟ ਬਾਅਦ ਕੈਮਰੇ
ਨਹੀਂ ਤੇ ਭਾਜੀ, ਸਵਾਦ ਕਾਹਦਾ ਸਾਨੂੰ?
ਨਹੀਂ ਤੇ
ਕੱਢ ਲਓ, ਬਾਈਟਾਂ ਪਾ ਲਓ
ਨਹੀਂ ਨਹੀਂ
ਭਾਜੀ, ਆਪਾਂ ਕੁਝ ਗਲਤ ਥੋੜੀ ਕਿਹਾ
ਵਿਊ ਦੇ।
ਤੇ ਭਾਜੀ, ਵਿਊ ਕੀ, ਸਾਡੇ ਸਾਡਾ ਤੇ ਕੰਮ ਆ ਭਾਜੀ।
ਭਾਜੀ।
ਸਵੇਰੇ ਸਵੇਰੇ ਆਪਣਾ
ਸੋ ਦੇਖ ਸਕਦੇ ਹੋ ਕਿ ਦੇਰ ਰਾਤ ਜਿਹੜੀ
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਜਾਲਾ ਨਗਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅ, ਸਹਿਜ ਅਰੋੜਾ ਜਿਹੜੇ ਤੁਹਾਨੂੰ ਦੱਸ ਦਈਏ ਕੁੱਲੜ ਪੀਜ਼ਾ ਦੇ ਨਾਮ ਦੇ ਨਾਲ ਜਿਹੜੇ ਮਸ਼ਹੂਰ ਨੇ, ਸੋ ਉਹਨਾਂ ਨੂੰ ਜਿਹੜੀ ਗੰਦੀ ਟੋਂਚ ਜਿਹੜੀ ਮਾਰੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ। ਸੋ ਜਲੰਧਰ ਦੇ ਉਜਾਲਾ ਨਗਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮਾਹੌਲ ਕਾਫੀ ਜਿਹੜਾ
ਟੋਂਟ ਮਾਰ ਕੇ
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਜਿੱਥੇ ਘਟਨਾ ਹੋਈ ਹੈ, ਮੌਕੇ ਤੇ ਜਿਹੜੇ ਕਾਫੀ ਮਹੱਲਾ ਨਿਵਾਸੀ ਇਕੱਠੇ ਹੋਏ ਨੇ।
ਸੋ ਤਸਵੀਰਾਂ ਤੁਹਾਨੂੰ ਦਿਖਾ ਦਈਏ, ਕਾਫੀ ਮਹੱਲੇ ਨਿਵਾਸੀ ਜਿਹੜੇ ਇੱਥੇ ਇਕੱਠੇ ਹੋਏ ਪਏ ਨੇ।
ਇਲਾਕੇ ਦੀਆਂ ਤਸਵੀਰਾਂ ਉਜਾਲਾ ਨਗਰ ਜਲੰਧਰ ਦੀਆਂ, ਜਿੱਥੇ
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਜਾਲਾ ਨਗਰ ਦੇ ਵਿੱਚ। ਸੋ ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਐਲੀਗੇਸ਼ਨ ਲਾਏ ਜਾ ਰਹੇ ਨੇ ਕਿ ਜਿਹੜੀ ਗੰਦੀ ਟੋਂਚ ਜਿਹੜੀ ਮਾਰੀ ਗਈ ਹੈ।
ਪੱਟ ਲਾ ਦੇ ਚੱਲਦੇ
ਸੋ ਦੋ ਤਿੰਨ ਜਿਹੜਾ ਮੁੰਡਿਆਂ ਦੇ ਬਾਰੇ ਉਹ ਦੱਸ ਰਹੇ ਨੇ, ਪਰ ਜਿਹੜੇ ਕਹਿ ਰਹੇ ਨੇ ਕਿ ਜਿਹੜੇ ਅਨਨੋਨ ਨੇ, ਮੈਂ ਉਹਨਾਂ ਨੂੰ ਜਾਣਦਾ ਨਹੀਂ ਹੈਗਾ, ਮੇਰੀ ਕੋਈ ਦੁਸ਼ਮਣੀ ਨਹੀਂ ਹੈਗੀ।
ਦੱਸੋ ਕੀ ਮਾਮਲਾ ਕੀ ਆ? ਭਾਜੀ ਦੱਸੋ। ਬੋਲੋ। ਨਹੀਂ, ਘਟਨਾ ਦੱਸੋ ਕੀ ਹੋਈ, ਜਿਹੜੀ ਐਲੀਗੇਸ਼ਨ ਲਗਾ ਰਹੇ ਕਿ ਗਲਤ ਬੋਲਿਆ ਜਾਂ ਕੁਝ।
ਬੱਚਾ ਇੱਕ ਛੋਟਾ ਭਰਾ ਆਪਣਾ ਤੇ
ਅੱਛਾ ਜੀ, ਮਹੱਲੇ ਦਾ ਹੀ ਹੈ ਜੀ ਉਹ?
ਭਾਈ, ਇੱਕ ਮਿੰਟ ਰੋਕ ਕੇ, ਸਰ, ਰੋਕ ਕੇ ਗੱਲ ਕਰ ਲਓ।
ਨਹੀਂ, ਇਸ ਮਹੱਲੇ ਦਾ ਨਹੀਂ, ਉਹਦਾ ਉਹਦਾ ਫਰੈਂਡ ਰਹਿੰਦਾ ਇਸ ਮਹੱਲੇ ਤੇ ਉਹ ਜਿੱਦਾਂ ਹੁਣ ਬੱਚਾ ਬੱਚ- ਉਹਨੂੰ ਛੱਡਣ ਆਇਆ, ਇਹਨਾਂ ਨੇ ਕਹਿ ਤਾ ਜੀ ਤੂੰ ਟੀਚਰ ਕੀਤੀ ਆ, ਪਰ ਉਹ ਉੱਨੀ ਸਾਲਾਂ ਦਾ ਬੱਚਾ ਕੋਈ ਐਡਾ ਹੈ ਨਹੀਂ ਖਾਸ, ਤੇ ਉਹਦੇ ਆਪਣਾ ਐਕਟਿਵਾ ਦੇ ਧੱਕਾ ਮਾਰਿਆ, ਗਲਵੇਂ ਫੜਿਆ, ਫਿਰ ਬੱਚਾ ਵੀ ਅੱਗੋਂ ਹੱਥੋਂ ਪਾਈ ਹੋ ਗਿਆ ਇਹਨਾਂ ਨਾਲ।
ਇੱਕ ਮਿੰਟ ਬੋਲ। ਠੀਕ ਹੈ।
ਮਤਲਬ ਉਹਦੇ ਸਿਰਫ ਹਾਂ, ਇਹਨਾਂ ਨੇ ਫੜਿਆ, ਇਹਨਾਂ ਨੇ ਘੇਰਿਆ ਤੇ ਬਸ ਆਹੀ ਹੋਈ ਆ, ਕਿਰਪਾਨ ਕੱਢ ਲਈ ਕਹਿੰਦੇ ਇਹਨਾਂ ਨੇ, ਪਰ ਆਪਾਂ ਦੇਖਿਆ ਨਹੀਂ ਉਸ ਚੀਜ਼ ਨੂੰ।
ਅੱਛਾ, ਪਹਿਲੇ ਇਹਨਾਂ ਨੇ ਫੜਿਆ?
ਨਹੀਂ ਭਾਜੀ, ਉਹ ਕਹਿ ਰਹੇ ਕਿਸੇ ਕੋਈ ਗਾਲੀ ਗੂਲੀ, ਗਾਲ ਗੂਲ ਕੱਢੀ, ਕੋਈ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਐ ਏਦਾਂ ਦੀ?
ਪਰ ਨਹੀਂ, ਦੇਖੋ ਬੱਚਾ ਨਿੱਕਾ ਜਿਹਾ ਉੱਨੀ ਸਾਲਾਂ ਦਾ, ਉਹ ਇਦਾਂ ਦੇ ਕੰਮ, ਦੇਖੋ ਚੰਗੇ ਪਰਿਵਾਰ ਤੋਂ ਆ ਔਰ ਇਦਾਂ ਦੇ ਕੰਮ ਨਹੀਂ ਕਰਦਾ। ਠੀਕ ਅੱਛਾ ਹੈ, ਮਤਲਬ ਗਲਤ ਹੋਇਆ ਜੋ ਵੀ ਹੋਇਆ, ਆਪਾਂ ਨਹੀਂ ਕਹਾਂਗੇ।
ਨਹੀਂ, ਇਹ ਕਿੰਨੇ ਵਜੇ ਦੀ ਘਟਨਾ ਭਾਜੀ?
ਨਹੀਂ, ਪਰ ਭਾਜੀ ਉਹ ਐਲੀਗੇਸ਼ਨ ਲਾ ਰਹੇ ਨੇ ਕਿ ਟੋਂਚ ਮਾਰੀ ਗਈ ਹੈ ਕੋਈ ਗੰਦੇ ਵਰਡ ਨੂੰ ਲੈ ਕੇ।
ਬ੍ਰਦਰ, ਉੱਨੀ ਸਾਲਾਂ ਦਾ ਬੱਚਾ ਹੈ, ਤੁਸੀਂ ਆਪੀ ਹਿਸਾਬ ਲਾ ਲਓ, ਤੁਹਾਡੀ ਵੀ ਉਮਰ ਹੈਗੀ ਆ ਕਿ ਉੱਨੀ ਸਾਲਾਂ ਦੇ ਬੱਚੇ ਕੋਈ ਇਦਾਂ ਦੇ ਕੰਮ
ਨਹੀਂ, ਘਟਨਾ ਕਿੰਨੇ ਕੁ ਵਜੇ ਦੀ ਹੈ?
ਸਰ, ਕਿੰਨੇ ਕੁ ਵਜੇ ਝਗੜਾ ਹੋਇਆ ਜਿਹੜਾ ਜਾਂ ਕੁਝ ਹੋ?
ਕਰਦੇ ਆ? ਪਤਾ ਨਹੀਂ ਬ੍ਰਦਰ, ਸਾਨੂੰ ਫੋਨ ਆਇਆ, ਆਪਾਂ ਆਏ ਆ।
ਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਇੱਥੇ?
ਲੱਗੇ ਆ, ਉਹਨਾਂ ਕੋਲ ਫੁਟੇਜ ਨਹੀਂ ਨਿਕਲੀ। ਜੋ ਕਹਿ ਰਹੇ ਕਿ ਟੋਂਚ ਮਾਰੀ ਆ ਜਾਂ ਕੁਝ ਕੀਤਾ ਆ, ਉਹਨਾਂ ਕੋਲ ਫੁਟੇਜ ਨਹੀਂ ਨਿਕਲੀ।
ਤੇ ਪੁਲਿਸ ਪੁਲਿਸ ਵੀ ਆਈ ਸੀ ਮੌਕੇ ਤੇ, ਉਹ ਤੁਹਾਡੇ ਵੱਲੋਂ ਬੁਲਾਈ ਗਈ ਜਾਂ ਉਹਨਾਂ ਅੱਛਾ, ਉਹਨਾਂ ਵੱਲੋਂ ਬੁਲਾਈ ਗਈ।
ਨਹੀਂ, ਉਹਨਾਂ ਵੱਲੋਂ ਬੁਲਾਈ ਨਹੀਂ, ਸਾਡੇ ਵੱਲੋਂ ਦੇਖੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜਿਸ਼ ਨਹੀਂ ਹੈਗੀ ਤੇ ਕੋਈ ਨਾ ਆਪਣੀ ਇਹਨਾਂ ਨਾਲ ਲੜਾਈ, ਨਾ ਉਹਨਾਂ ਨਾਲ ਲੜਾਈ। ਸਿਰਫ ਆਪਾਂ ਤਾਂ ਇੱਕ ਵਿੱਚ ਆਏ ਆ ਕਿ ਗੱਲ ਨਾ ਵਧੇ ਬਸ ਹੋਰ।
ਚਲੋ ਮਹੱਲੇ ਲੜਾਈ ਹੈ ਨਾ, ਚਲੋ ਤੁਸੀਂ ਉਹਦੇ ਵਾਸਤੇ ਆਏ ਸੀ।
ਹਾਂਜੀ।